ਹਾਂਜੀ ਦਰਸ਼ਕ ਭਰਾਵੋ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਮੈਂ ਜੁਝਾਰ ਸਿੰਘ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ApnaPunjab794 ਚੈਨਲ ਤੇ ਆਪਣਾ ਤੁਹਾਡਾ ਸਵਾਗਤ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਟਰਾਲੀ। ਆਹ ਦੇਖੋ, 28 ਫੁੱਟ ਚੌੜੀ ਟਰਾਲੀ ਆ। ਤੇ ਇਸ ਦੀ ਚੌੜਾਈ ਕਿੰਨੀ ਦੱਸੀ ਆ ਵੀਰ ਤੁਸੀਂ? 7.5 ਫੁੱਟ ਹੈ ਜੀ, 7.5 ਫੁੱਟ ਇਸ ਦੀ ਚੌੜਾਈ ਆ। ਤੇ ਲੰਬਾਈ ਚੌੜਾਈ ਜਾਣੀ ਕਿ 28 ਫੁੱਟ, 7.5 ਫੁੱਟ ਚੌੜਾਈ, 28 ਫੁੱਟ ਲੰਬਾਈ ਆ। ਟਰਾਲੀ ਦਿਖਾਉਂਦੇ ਆ ਜਿਹੜੀ, ਜਿਸ ਦੀ ਕੀਮਤ ਹੈਗੀ ਆ 8.5 ਲੱਖ। ਤੇ ਦਿਖਾਉਂਦੇ ਆ ਫਿਰ ਪੂਰੀ ਤਰ੍ਹਾਂ ਕਿੱਥੋਂ ਬਣੀ ਹੋਈ ਆ ਇਹ। ਬਿਲਗਾ ਪਿੰਡ ਹੈ, ਬਿਲਗਾ, ਬਲਗਾ ਪਿੰਡ ਆ, ਸਾਹਮਣੇ ਲਿਖਿਆ ਹੋਇਆ ਨਾ, ਤੁਸੀਂ ਵੇਖ ਸਕਦੇ ਹੋ। ਇਹ ਜਲੰਧਰ ਏਰੀਏ ਦੇ ਵਿੱਚੋਂ ਬਣੀ ਹੋਈ ਆ। ਪਲਾਹਾ ਇਹਨਾਂ ਦਾ ਕੋਈ ਗੋਤ ਆ, ਠੀਕ ਹੈ ਜੀ, ਪਲਾਹਾ ਗੋਤ ਆ ਨਾ ਜੀ। ਤੇ ਜਿਵੇਂ ਕਿ ਆਪਾਂ ਕੋਈ ਗੋਤ ਲਾਇਆ ਬੰਦਾ, ਬੰਦੇ ਦਾ ਸਰਨੇਮ ਹੋ ਗਿਆ ਪਲਾਹਾ। ਤੇ ਬਿਲਗਾ ਪਿੰਡ ਆ, ਜਲੰਧਰ ਏਰੀਏ ਤੋਂ ਟਰਾਲੀ ਬਣੀ ਆ। ਮੋਬਾਈਲ ਨੰਬਰ ਨੇ ਬਾਈ ਉਹਨਾਂ ਦਾ ਨੰਬਰ, ਜੇਕਰ ਤੁਸੀਂ ਤਿਆਰ ਕਰਵਾਉਣੀ ਆ ਬਾਈ ਉਹਨਾਂ ਤੋਂ ਟਰਾਲੀ। ਬਹੁਤ ਮਜ਼ਬੂਤ ਟਰਾਲੀ ਬਣਾਈ ਹੋਈ ਆ। ਦੇਖੋ ਕਿੰਨੇ ਸੋਹਣੇ ਲੋਗੋ ਲਾਏ ਹੋਏ ਨੇ, ਜਿਵੇਂ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਬਾਈ ਬੱਬੂ ਮਾਨ ਸਾਰ ਸਾਹੀ ਫਾਰਮ। ਮੈਂ ਮਿਹਨਤ ਕਸ਼ ਆਪਣੀ ਕਿਰਤ ਦਾ ਪੂਰਾ ਮਾਹਰ ਹਾਂ, ਅਕਲ ਬੇਹੁਣਿਆਂ ਦੀ ਸਮਝ ਤੋਂ ਖਾਸਾ ਬਾਹਰ ਹਾਂ। ਹਾਂਜੀ, ਦੇਖੋ ਕਿਆ ਗੱਲਬਾਤ ਆ। ਸ਼ੇਅਰ ਵੀ ਬਹੁਤ ਵਧੀਆ ਲਿਖਿਆ ਹੋਇਆ। ਬਾਈ ਬੱਬੂ ਮਾਨ ਦਾ ਗੀਤ ਆ ਇਹ। ਮੈਂ ਮਿਹਨਤ ਕਸ਼ ਆਪਣੀ ਕਿਰਤ ਦਾ ਪੂਰਾ ਮਾਹਰ ਹਾਂ, ਅਕਲ ਬੇਹੁਣਿਆਂ ਦੀ ਸਮਝ ਤੋਂ ਖਾਸਾ ਬਾਹਰ ਹਾਂ। ਤੇ ਆਹ ਦੇਖੋ ਬਾਈ ਉਹਨਾਂ ਦੇ ਲਾਈਟਾਂ ਕਿੰਨੀਆਂ ਸੋਹਣੀਆਂ, ਦਿਖਾ ਦਿਓ ਜੀ ਇੱਧਰ ਨੂੰ ਫਿਰ। ਕਿਆ ਗੱਲਬਾਤ ਆ, ਲੋਗੋ ਤੇ ਆਪਣਾ ਪੰਜਾਬ ਦਾ ਲੋਗੋ। ਆਹ ਦੇਖੋ ਜੀ ਸਾਹੀ, ਆਹ ਦਿਖਾਓ ਜੀ ਵੀਰੇ, ਗੁਰਮੁਖੀ ਵੀ ਲਿਖੀ ਹੋਈ ਆ, ਜਿਹੜੀ ਕਿ ਸਾਡੀ ਮਾਤ ਭਾਸ਼ਾ ਹੈ ਨਾ ਪੰਜਾਬੀ, ਗੁਰਮੁਖੀ। ਹਾਂਜੀ, ਊੜਾ ਆੜਾ ਈੜੀ ਸੱਸਾ ਹਾਹਾ 35 ਆ ਇਹ, 35 ਕਹਿ ਸਕਦੇ ਆ ਗੁਰਮੁਖੀ ਭਾਸ਼ਾ ਆਪਣੀ, 35 ਲਿਖੀ ਹੋਈ ਆ। ਆਹ ਦੇਖੋ ਟਰਾਲੀ, ਗੱਲਬਾਤ ਐਂਡ ਆ, ਸਿਰਾ ਪੂਰਾ। ਕਿਆ ਗੱਲਬਾਤ ਆ, ਦੇਖੋ ਜੀ, ਆਹ ਟਰੈਕਟਰ ਮਾਨਾ ਸਿਰਾ ਹੀ ਹੈ ਨਾ, ਉਹ ਟਰਾਲੀ ਹੈ ਜਿਹਨੂੰ ਕਿਹਾ ਜਾਂਦਾ। 8.5 ਲੱਖ ਰੁਪਈਆ ਐਵੇਂ ਨਹੀਂ ਹੈਗਾ, ਚੰਗੀ ਗੱਡੀ, ਲਗਜ਼ਰੀ ਗੱਡੀ ਆਉਂਦੀ ਆ ਇਸ ਦੇ ਮੁਕਾਬਲੇ। ਪਰ ਜਿਹੜੇ ਜੱਟ ਜ਼ਿਮੀਂਦਾਰ ਇਹਦੇ ਸੰਦ ਨੇ ਨਾ, ਕੋਈ ਛੋਟੇ ਮੋਟੇ ਨਹੀਂ ਚੀਜ਼ਾਂ ਹੁੰਦੇ ਕਿ ਟਰੈਕਟਰ ਵੀ ਬਹੁਤ ਵੱਡਾ ਇਸ ਦੇ ਲਈ, ਹੈ ਨਾ ਜੀ। ਆਪਾਂ ਆਜੋ ਦਿਖਾਉਂਦੇ ਹਾਂ ਟਰਾਲੀ, ਦੇਖੋ ਤੁਸੀਂ, ਜਿਹੜੀ ਮੇਨ ਗੱਲ ਇਹ ਆ। ਆਹ ਨਿਊ ਹੋਲੈਂਡ 3630 ਟਰੈਕਟਰ ਆ ਬਾਈ ਉਹਨਾਂ ਕੋਲ। ਇਹ ਬਾਈ ਆਪਣੇ ਹੈਗੇ ਨੇ, ਬਿਲੋਂਗ ਕਿੱਥੋਂ ਕਰਦੇ ਨੇ? PB23F ਵਾਲੇ ਨੇ, ਅਸੀਂ ਫਤਿਹਗੜ੍ਹ ਸਾਹਿਬ ਵੱਲੋਂ।
ਏਰੀਆ ਫਤਿਹਗੜ੍ਹ ਸਾਹਿਬ ਆ, 47 ਆ। ਆਹ ਵੇਖ ਸਕਦੇ ਹੋ ਕਿਆ ਗੱਲਬਾਤ ਆ। Don't touch my tool, ਕਹਿਣ ਦਾ ਭਾਵ ਆ ਵੀ ਕਹਿੰਦਾ ਹੱਥ ਨਾ ਲਾਇਓ, ਟੱਚ ਨਾ ਕਰਿਓ। ਆਹ ਰਾਫਲ ਸਾਹਮਣੇ ਪਈ ਆ, ਹੈਂ ਵੀ ਫਿਰ ਅੱਗੇ ਸਮਝਦਾਰ ਬੰਦਾ ਇਨਸਾਨ ਆਪ ਆ। ਤੇ ਆਹ ਲਿਖਿਆ ਵਾ ਹਾਈ ਤੱਤਾ, ਹੱਥ ਨਹੀਂ ਲਾਉਣਾ। ਇਹ ਸਲੈਂਸਰ ਇੱਥੇ ਨੂੰ ਆਉਂਦਾ ਇਹਦਾ ਟਰੈਕਟਰ ਦਾ ਅੱਗੇ ਤੋਂ, ਹੈਂ। ਇਹ ਨਾ ਦੇਖੋ ਬਾਈ, ਇਹਦੀ ਕਪੈਸਿਟੀ ਵੀ ਬਹੁਤ ਜ਼ਿਆਦਾ, ਯਾਨੀ ਕਿ ਆਪਾਂ ਜਿਵੇਂ ਕਿ ਗੰਨੇ ਦਾ ਕੰਮ ਕਰਨਾ ਏ ਤੇ ਇਸ ਦੇ ਵਿੱਚ ਘੱਟੋ ਘੱਟ 300 ਕੁਇੰਟਲ ਤਾਂ ਪੈ ਜਾਂਦਾ ਹੋਊਗਾ ਨਾ ਜੀ ਗੰਨਾ ਆਰਾਮ ਨਾਲ। ਕਹਿੰਦੇ ਬਾਈ ਕਹਿੰਦਾ ਆਰਾਮ ਨਾਲ ਪੈਂਦਾ ਏ। ਤੇ ਕਹਿੰਦੇ ਵੀ ਆਹ ਦੇਖੋ ਜੀ, ਪਲਾਹੇ ਵਾਲਿਆਂ ਦੀ ਗੱਲਬਾਤ ਆ, ਪੂਰਾ ਐਂਡ ਸਿਰਾ ਗੱਲਬਾਤ ਆ ਜੀ ਪਲਾਹੇ ਵਾਲਿਆਂ ਦੀ, ਜਿਹੜੀ ਟਰਾਲੀ ਤਿਆਰ ਕਰਦੇ ਨੇ। ਤੇ ਆਹ ਜਿਹੜੇ ਸਾਡੇ ਮਹਾਨ ਜਰਨੈਲ ਯੋਧੇ ਨੇ ਭਿੰਡਰਾਂ ਵਾਲੇ, ਜਰਨੈਲ ਸਿੰਘ ਭਿੰਡਰਾਂ ਵਾਲੇ, ਆਹ ਦੇਖੋ ਜੀ ਉਹਨਾਂ ਦੀ ਜਿਹੜੀ ਕਿ ਤਸਵੀਰ ਡਰਾਵੇ ਵੈਰੀ ਨੂੰ, ਹੱਥ ਵਿੱਚ ਤੀਰ, ਤਸਵੀਰ ਡਰਾਵੇ ਵੈਰੀ ਨੂੰ, ਉਹਨਾਂ ਦੀ ਤਸਵੀਰ ਆ ਭਿੰਡਰਾਂ ਵਾਲਿਆਂ ਦੀ, ਜਰਨੈਲ ਸਿੰਘ ਭਿੰਡਰਾਂ ਵਾਲੇ। ਤੇ ਟਰਾਲੀ ਦੇਖੋ ਜੀ, ਆਲੇ ਦੁਆਲੇ ਨੂੰ ਘੁੰਮ ਕੇ ਦਿਖਾਉਂਦੇ ਆ। ਤੇ ਜਿਹੜਾ ਕਿ ਟਾਇਰ ਵੀ ਇਸ ਦੇ ਵਿੱਚ ਡਬਲ ਨੇ। ਤੇ ਆਪਾਂ ਹੋਰ ਚੀਜ਼ਾਂ ਦਿਖਾਉਂਦੇ ਹਾਂ ਮੇਨ। ਆ ਜਾਓ ਵੀਰੇ, ਦਿਖਾਓ ਮਾੜਾ ਜਿਹਾ ਹੇਠਾਂ ਤੋਂ ਵੀ ਟਰਾਲੀ ਨੂੰ। ਇਹ ਜਿਹੜਾ ਕਿ ਜੈਕ ਆ, ਇਹ ਡਬਲ ਜੈਕ ਆ ਕਿ ਸਿੰਗਲ ਆ ਜੀ? ਇਹ ਸਿੰਗਲ ਜੈਕ ਆ, ਯਾਨੀ ਕਿ ਉਹੀ ਡਬਲ ਦੇ ਬਰਾਬਰ ਆ ਜਿਹੜਾ ਕਿ ਇਸ ਦਾ ਜਿਹੜਾ ਜੈਕ ਆ, ਹੈਵੀ ਜੈਕ ਆ ਜੀ ਇਹ ਟਰਾਲੀ। ਜਿਹੜਾ ਕਿ ਇਸ ਦਾ ਇੱਕ ਜੈਕ ਡਬਲ ਦੇ ਬਰਾਬਰ ਦਾ ਕੰਮ ਕਰਦਾ ਏ। ਤੇ ਆਹ ਦੇਖੋ ਜੀ ਥਾਰ, ਥਾਰ ਆ ਜਿਹੜੀ ਕਿ ਸਾਡੀ ਬਿੱਲੀ, ਬਿੱਲੀ ਜੀਪ ਕਿਹਾ ਜਾਂਦਾ ਇਸ ਨੂੰ, ਉਹ ਵੀ ਬਹੁਤ ਘੈਂਟ ਆ। ਇਸ ਦੇ ਵਿੱਚ ਹਾਲੇ ਤਾਂ ਲਾਈਟਾਂ ਲੱਗਣੀਆਂ ਨੇ ਜੀ, ਜਦੋਂ ਲਾਈਟਾਂ ਲੱਗਣਗੀਆਂ ਵਿੱਚ ਉਹ ਵੀ ਬਹੁਤ ਸੋਹਣੀਆਂ ਲੱਗਣਗੀਆਂ। ਤੇ ਆਹ ਦੇਖੋ ਜੀ ਬੇਲਚਾ, ਜੇ ਕਿਤੇ ਟਰਾਲੀ ਫਸ ਜਾਂਦੀ ਹੈ ਨਾ, ਆਹ ਨਟ ਖੋਲ੍ਹੋ, ਬੇਲਚਾ ਨਾਲ ਦੀ ਨਾਲ ਆਪਾਂ ਪੱਟੋ, ਮਿੱਟੀ ਕੱਢੋ ਬਾਹਰ ਟਰਾਲੀ, ਹੈ ਨਾ? ਹਾਂਜੀ, ਹਾਂਜੀ। ਅੱਛਾ, ਆਹ ਫਰਿੱਜ ਹੈ ਜੀ, ਆਹ ਫਰਿੱਜ ਆ ਦੋਸਤੋ, ਜਿਹੜਾ ਤੁਸੀਂ ਵੇਖ ਰਹੇ ਹੋ। ਆਹ ਦਿਖਾ ਦਈਏ ਖੋਲ੍ਹ ਕੇ ਮਾੜਾ ਜਿਹਾ ਦਰਸ਼ਕਾਂ ਨੂੰ, ਕੋਈ ਸਮਾਨ ਰੱਖਣ ਵਾਸਤੇ। ਆਹ ਦੇਖੋ ਜੀ, ਇਸ ਨੂੰ ਕਿਹਾ ਜਾਂਦਾ ਫਰਿੱਜ। ਕੋਈ ਚੰਗੀ, ਜਿਵੇਂ ਕਿ ਠੰਡੀ ਚੀਜ਼ ਰੱਖਣ ਦੇ ਲਈ, ਕੋਈ ਕੋਲਡ ਡਰਿੰਕ ਵਗੈਰਾ, ਹੈ ਨਾ, ਇਸ ਦੇ ਵਿੱਚ ਤੁਸੀਂ ਕੋਈ ਕੋਲਡ ਡਰਿੰਕ ਇਸ ਦੇ ਵਿੱਚ ਰੱਖ ਸਕਦੇ ਹੋ, ਬਰਫ਼ ਵਗੈਰਾ ਵੀ ਐਡਜਸਟਮੈਂਟ ਹੋ ਸਕਦੀ ਹੈ ਇਸ ਦੇ ਵਿੱਚ। ਬਹੁਤ ਵਧੀਆ ਚੀਜ਼ ਆ, ਕਿਆ ਗੱਲਬਾਤ ਆ, ਹੈਂ। ਕੋਲਡ ਡਰਿੰਕ ਆ ਲਿਖਿਆ ਹੋਇਆ ਨਾ ਤੁਹਾਡੇ ਸਾਹਮਣੇ, ਤੁਸੀਂ ਵੇਖ ਸਕਦੇ ਹੋ, ਕੋਲਡ ਡਰਿੰਕ ਵੀ ਲਿਖਿਆ ਹੋਇਆ ਏ। ਆਪਾਂ ਜਿਹੜੀ ਗੱਲ ਕਹਿੰਦੇ ਆ ਸਿਰਾ ਹੈ ਨਾ। ਤੇ ਆਹ ਦੇਖੋ, ਆਹ ਵੀ ਦਿਖਾ ਦਿਓ ਵੀਰੇ ਅੱਗੇ।
ਆਹ ਦੇਖੋ ਜੀ, ਕਿਆ ਗੱਲਬਾਤ ਆ, ਸਿਰਾ ਐਨ ਪੂਰਾ। ਆਹ ਨਾ ਜਿਹੜਾ ਐਡਜਸਟਮੈਂਟ, ਜਿਵੇਂ ਕਿ ਆਪਾਂ ਰੱਸਾ ਵਗੈਰਾ ਪਾਉਂਦੇ ਆ ਕੋਈ, ਹੈ ਨਾ, ਖੈਂਚ ਪਾਉਂਦੇ ਆ, ਆਹ ਦੇਖੋ ਲੌਕ ਲੱਗ ਜਾਂਦਾ ਇਸ ਦਾ ਉੱਥੀਓ। ਜਿਹੜੀ ਕਿ ਨਾ ਇਹ ਪੱਤੀ ਉੱਥੀਓ ਲੱਗ ਜਾਂਦੀ ਆ, ਵਾਪਸ ਨਹੀਂ ਮੁੜੇਗਾ ਤੁਹਾਡਾ ਰੱਸਾ। ਜਦੋਂ ਤੁਸੀਂ ਆਹ ਦੇਖੋ, ਜਦੋਂ ਰੱਸਾ ਲਾਵਾਂਗੇ ਨਾ, ਅੱਗੇ ਨੂੰ ਇਹ ਆਊਗਾ, ਜਾਣੀ ਕਿ ਇਹ ਐ ਕਸਿਆ ਜਾਂਦਾ ਜੀ ਇਹ, ਫਿਰ ਇਹ ਲੌਕ ਲੱਗ ਜਾਂਦਾ, ਇਹ ਪਿੱਛੇ ਨੂੰ ਨਹੀਂ ਮੁੜੇਗਾ। ਇਹ ਬਹੁਤ ਵਧੀਆ ਚੀਜ਼ ਆ ਇਹ। ਐਵੇਂ ਨਹੀਂ ਅਗਲਾ 8.5 ਲੱਖ ਰੁਪਈਆ ਲੈਂਦਾ ਹੈਗਾ, ਹੈਂ। ਹਾਂ, ਤੇ ਅੱਗੇ ਦੇਖੋ, ਟੂਲ ਬਾਕਸ ਬਹੁਤ ਵਧੀਆ ਲਾਇਆ ਹੋਇਆ ਤੇ ਲੋਗੋ ਵੀ AK-47 ਦਾ 47, ਇਹ 47 ਆ। ਤੇ ਆਹ ਉੱਪਰ ਦੇਖੋ, ਜਾਣੀ ਕਿ ਤੁਹਾਡੇ ਰੂਹ ਖੁਸ਼ ਹੁੰਦੀ ਆ ਟਰਾਲੀ ਨੂੰ ਦੇਖ ਕੇ। ਆਪਣਾ ਪੰਜਾਬ ਦਾ ਲੋਗੋ ਆ, ਆਪਣੇ ਚੈਨਲ ਦੇ ਨਾਮੇ ਨਾਲ ਇਹ ਟਰਾਲੀ ਦਾ ਵੀ ਨਾਮ ਆ ਗਿਆ, ਆਪਣਾ ਪੰਜਾਬ ਆ, ਜਿੱਥੋਂ ਦੀ ਬਣੀ ਹੋਈ ਆ ਪੰਜਾਬ। Farming is not just a job, it is a way of life ਆ। ਕਹਿੰਦੇ ਜਿਹੜੇ ਕਿਸਾਨਾਂ ਦੀ ਜੌਬ ਹੁੰਦੀ ਆ, ਉਹ ਕਿਸਾਨੀ ਹੁੰਦੀ ਆ। ਇਸ ਦਾ ਪੰਜਾਬੀ ਵਿੱਚ ਮੇਨ ਮੀਨਿੰਗ ਆ ਵੀ ਜਿਹੜਾ ਕਿਸਾਨਾਂ ਦੀ ਜੌਬ ਆ, ਕਿਸਾਨੀ ਓ ਆ, ਖੇਤੀਬਾੜੀ ਆ। ਹਾਂਜੀ, ਨੌਜਵਾਨ ਕਿਸਾਨ ਏਕਤਾ ਲੋਗੋ ਬਹੁਤ ਵਧੀਆ ਲੱਗਿਆ ਹੋਇਆ। ਟਰਾਲੀ ਨਾ ਦਿਲ ਖੁਸ਼ ਹੁੰਦਾ ਦੇਖ ਕੇ, ਮੈਂ ਵੀ ਰੋਕ ਨਹੀਂ ਹੋਇਆ, ਮੈਂ ਕਿਹਾ ਚੱਲ ਵੀਡੀਓ ਬਣਾਈਏ ਬਾਈ, ਵੀਡੀਓ ਵੀ ਦਿਖਾਣੇ ਵਾਲੀ ਆ। ਇਹ ਜਿਹੜੀ ਟਰਾਲੀ ਬਣਾਈ ਹੋਈ ਆ ਬਲਗਾ ਤੋਂ ਬਣੀ ਹੋਈ ਆ। ਤੇ ਆਹ ਦੇਖੋ, ਇਹ ਜਿਹੜੇ ਆਹ ਤੁਸੀਂ ਵੇਖ ਰਹੇ ਹੋ ਨਾ ਹੱਬਾਂ ਜੀਆਂ, ਇਹ ਟ੍ਰੇਨ ਦੀਆਂ ਨੇ ਬਾਈ। ਇਹ ਬਹੁਤ ਹੀ ਮਜ਼ਬੂਤ ਲੋਹੇ ਦੀਆਂ ਬਣੀਆਂ ਹੋਈਆਂ ਨੇ। ਤੁਹਾਡੇ ਸਾਹਮਣੇ ਲੋਗੋ ਵੀ ਲੱਗੇ ਹੋਏ ਨੇ, ਤੁਸੀਂ ਵੇਖ ਸਕਦੇ ਹੋ। ਜਿਹੜਾ ਹਿੱਸਾ ਨਾ ਇਸ ਦਾ, ਟ੍ਰੇਨ ਵਾਲਾ ਹਿੱਸਾ ਦੇਖੋ, ਟ੍ਰੇਨ ਦਾ ਹਿੱਸਾ ਐਵੇਂ ਨਹੀਂ ਹੁੰਦਾ ਹੈਗਾ ਜਿਸ ਦੇ ਉੱਪਰ ਲੋਡ ਟਿਕਣਾ ਏ, ਵਜ਼ਨ ਟਿਕਣਾ ਹੈ ਨਾ ਜੀ। ਇਹ ਵੀਡੀਓ ਭਰਾਵੋ ਜਿਹਨੂੰ ਵਧੀਆ ਲੱਗੇ, ਸ਼ੇਅਰ ਜ਼ਰੂਰ ਤੁਸੀਂ ਜ਼ਰੂਰ ਕਰਨੀ ਆ, ਔਰ ਵੀਡੀਓ ਨੂੰ ਦੇਖਿਓ ਪੂਰਾ। ਜੇ ਰੂਹ ਖੁਸ਼ ਨਾ ਹੋਵੇ, ਮੇਰੇ ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਜੇਕਰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਆਹ ਦੇਖੋ ਕਿਆ ਗੱਲਬਾਤ ਆ। ਐਵੇਂ ਨਹੀਂ ਹੈਗੇ ਕਿਸਾਨ ਅੱਜ ਕੱਲ੍ਹ, ਬਹੁਤ ਟੈਕਨੋਲੋਜੀ ਅੱਗੇ ਨਾਲੋਂ ਵੱਧ ਗਈ ਆ। ਜਿਹੜੇ ਕਿ ਆਪਣੇ, ਆਜੋ ਇੱਧਰ ਨੂੰ ਵੀ ਦਿਖਾ ਦਿਓ ਘੁਮਾ ਕੇ ਆਪਣੇ ਦਰਸ਼ਕ ਭਰਾਵਾਂ ਨੂੰ। ਆਹ ਦੇਖੋ ਜੀ ਐਡਜਸਟਮੈਂਟ। ਇਹ ਸਾਰੀਆਂ ਐਡਜਸਟਮੈਂਟਾਂ ਨੇ ਜੀ, ਜਿਵੇਂ ਕਿ ਆਪਾਂ ਰੱਸਾ ਬੰਨ੍ਹਦੇ ਆ ਕੋਈ ਵੀ ਚੀਜ਼ ਆ, ਹੈਂ। ਆਹ ਸ਼ੇਅਰ ਵੀ ਬਹੁਤ ਘੈਂਟ ਲਿਖੇ ਹੋਏ ਨੇ ਇਸ ਦੇ ਉੱਪਰ। ਰੋਮ ਰੋਮ ਵਿੱਚ ਵਸਦਾ ਪਾਣੀ ਪੰਜ ਦਰਿਆਵਾਂ ਦਾ, ਕੋਈ ਫਰਕ ਨਹੀਂ ਪੈਂਦਾ ਕੱਚੇ ਪੱਕੇ ਰਾਹਾਂ ਦਾ। ਕਹਿੰਦੇ ਰੋਮ ਰੋਮ ਵਿੱਚ ਵਸਦਾ ਪਾਣੀ ਪੰਜ ਦਰਿਆਵਾਂ ਦਾ, ਕੋਈ ਫਰਕ ਨਹੀਂ ਪੈਂਦਾ ਕੱਚੇ ਪੱਕੇ ਰਾਹਾਂ ਦਾ। ਹੈਂ ਜੀ।
ਆ ਜਾਓ ਜੀ ਅੱਗੇ, ਆਪਾਂ ਇੱਧਰ ਨੂੰ ਵੀ ਦਿਖਾ ਦਈਏ ਸਾਈਡ ਤੇ। ਬਾਕੀ ਮੈਂ ਬਾਈਆਂ ਨੂੰ ਕਿਹਾ ਵੀ ਚਲੋ, ਬਾਈ ਕਹਿੰਦੇ ਕੱਲ੍ਹ ਨੂੰ ਖਬਰਾਂ ਕਿੱਥੇ ਹੋਈਏ। ਮੈਂ ਕਿਹਾ ਗੱਲ ਸਹੀ ਆ ਤੁਹਾਡੀ ਵੀਰੇ, ਅੱਜ ਆਪਾਂ ਵੀਡੀਓ ਕਰ ਹੀ ਲਈਏ। ਆਹ ਦੇਖੋ ਜੀ ਫਿਰ, ਇਹ ਨਾ ਬਹੁਤ ਜਿਹੜੀ ਕਿ ਕੰਮ ਆਉਣ ਵਾਲੇ ਸੰਦ ਆ, ਉਹ ਆਪਣੇ ਟਰੈਲੀ ਦੇ ਨਾਲ ਲਾਏ ਹੋਏ ਨੇ। ਦੇਖੋ, ਇੱਧਰ ਆ ਜਾਓ ਵੀਰੇ। ਇਹਨੂੰ ਆਪਾਂ ਮਿੱਟੀ ਪੱਟਣ ਵਾਲਾ ਕੋਈ, ਆ ਵੀ ਮਿੱਟੀ ਪੱਟਣ ਵਾਲਾ, ਜਿੱਥੇ ਕੈੜੀ ਧਰਤੀ ਹੁੰਦੀ, ਜਿਵੇਂ ਕਿ ਸੜਕ ਵਗੈਰਾ ਹੋ ਗਈ, ਕੋਈ ਚੀਜ਼ ਜਗ੍ਹਾ ਜਿੱਥੇ ਕੈੜੀ ਹੁੰਦੀ ਆ, ਉਸ ਜਗ੍ਹਾ ਤੋਂ ਨਾ ਇਹ ਹਥਿਆਰ ਕੰਮ ਆਉਂਦੇ ਨੇ। ਇਹ ਹਥਿਆਰ ਨਹੀਂ, ਜਾਣੀ ਕਿ ਇਹ ਸੰਦ ਨੇ ਇਹ ਖੇਤੀਬਾੜੀ ਦੇ। ਆਹ ਬੇਲਚਾ ਹੋ ਗਿਆ, ਨਿਊ ਹੋਲੈਂਡ 3630, ਜਿਹੜਾ ਕਿ ਟਰੈਕਟਰ ਆ ਬਾਈ ਉਹਨਾਂ ਦਾ। ਤੇ ਜਿਹੜੇ ਪੰਜਾਬੀ ਮਹੀਨੇ, ਦੇਸੀ ਮਹੀਨੇ ਸਾਡੇ, ਉਹ ਹਰੇਕ ਪਤਾ ਨਹੀਂ ਹੁੰਦਾ ਬੰਦੇ ਨੂੰ ਵੀ ਜਨਵਰੀ ਫਰਵਰੀ ਕਿਸ ਨੂੰ ਕਿਹਾ ਜਾਂਦਾ। ਤੇ ਉਹ ਵੀ ਦੇਖ ਲਓ ਤੁਸੀਂ, ਜਿਵੇਂ ਕਿ ਫੱਗਣ, ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਦੇਸੀ ਮਹੀਨੇ, ਦੇਸੀ ਮੰਥਸ, ਦੇਸੀ ਮੰਥਸ ਹੈਂ, ਸਾਰਾ ਕੁਛ। ਕਿਆ ਗੱਲਬਾਤ ਆ। ਆਹ ਦੇਖੋ ਜੀ, ਤੂੰ ਵਾਰਸ ਨਲੂਏ ਦਾ, ਸ਼ੇਰ ਸਿੰਘ, ਸ਼ੇਰ ਦੀਆਂ ਫੜ ਕੇ ਪਾੜਦਾ ਜਾਭਾਂ। ਕਹਿੰਦਾ ਤੂੰ ਵਾਰਸ ਨਲੂਏ ਦਾ, ਸ਼ੇਰ ਦੀਆਂ ਫੜ ਕੇ ਪਾੜਦਾ ਜਾਭਾਂ। ਇੱਧਰ ਵੀ ਟੂਲ ਬਾਕਸ ਕਾਫੀ ਵੱਡਾ। ਤੇ ਦੇਖੋ ਜੀ, ਪੌੜੀ ਉੱਪਰ ਚੜ੍ਹਨ ਵਾਸਤੇ ਕਾਫੀ ਵੱਡੀ ਟਰਾਲੀ ਆ। ਟਰਾਲੀ ਦੀ ਜੇਕਰ ਆਪਾਂ ਹਾਈਟ ਲਾਈਏ, 10 ਫੁੱਟ ਦੇ ਕਰੀਬ ਹੈਗੀ ਆ ਇਸ ਦੀ, ਹੈ ਨਾ ਜੀ? ਟਰਾਲੀ ਦੀ ਹਾਈਟ ਕਾਫੀ ਉੱਚੀ ਆ, 10 ਫੁੱਟ ਦੇ ਕਰੀਬ ਹੋਵੇਗੀ। ਕਹਿੰਦੇ ਚੜ੍ਹਦੀ ਕਲਾ, ਕਹਿੰਦੇ ਚੜ੍ਹਦੀ ਕਲਾ ਵਿੱਚ ਪਰਮਾਤਮਾ ਰੱਖੇ ਸੱਚੇ ਪਾਤਸ਼ਾਹ। ਤੇ ਆਪਣਾ ਜਿਹੜਾ ਏਰੀਆ, ਆਈ ਲਵ ਫਤਿਹਗੜ੍ਹ ਸਾਹਿਬ, ਜਿਹੜਾ ਡਿਸਟ੍ਰਿਕਟ ਆ ਸਾਡਾ, ਆਪਣੇ ਡਿਸਟ੍ਰਿਕਟ ਨੂੰ ਸਾਡਾ ਬਹੁਤ ਪਿਆਰ ਆ ਆਪਣੇ ਜ਼ਿਲ੍ਹੇ ਨਾਲ। ਸਾਡੇ ਜ਼ਿਲ੍ਹਾ ਜਿਹੜਾ ਫਤਿਹਗੜ੍ਹ ਸਾਹਿਬ, PB 23F ਵਾਲੇ ਜਿਹੜੇ ਕਿ ਵੀਰ, ਜਿੰਨੇ ਭੈਣ ਭਰਾ ਵੀਡੀਓ ਦੇਖਦੇ ਨੇ ਨਾ, ਸ਼ੇਅਰ ਜ਼ਰੂਰ ਕਰਨਾ ਇਸ ਵੀਡੀਓ ਨੂੰ। ਤੇ ਆਹ ਦੇਖੋ ਬਾਈ, ਉਹਨਾਂ ਕੋਲ 3630 ਆ, ਐਵੇਂ ਨਹੀਂ ਕਿ ਛੋਟਾ ਮੋਟਾ ਨਹੀਂ, ਇਹ ਵੀ ਪੂਰਾ ਝੋਟਾ ਟਰੈਕਟਰ ਆ, ਹੈ ਜੀ। ਤੇ ਖਰਚਾ ਤਾਂ ਇਸ ਦਾ ਕਹਿੰਦੇ ਜਿਹੋ ਜਿਹਾ ਕਹਿੰਦੇ ਇੱਕ ਹਾਥੀ ਰੱਖ ਲਿਆ, ਜਿਹੋ ਜਿਹਾ ਟਰੈਕਟਰ ਰੱਖ ਲਿਆ, ਪਰ ਜ਼ੋਰ ਆ ਬਾਈ, ਹੈਂ। ਖਰਚਾ ਜਿਹੋ ਜਿਹਾ ਆਪਾਂ ਖਰਚਾ ਦੇਖਦੇ ਨਾ, ਉਹੋ ਜਿਹਾ ਕੰਮ ਵੀ ਕਰਦਾ ਫਿਰ, ਹੈਂ ਜੀ, ਉਹੋ ਜਿਹਾ ਫਿਰ ਕੰਮ ਵੀ ਕਰਦਾ ਏ। ਇਹ ਵੀ ਨਾ ਦੇਖੋ ਵੀ ਖਰਚਾ ਏ, ਜੇ ਖਰਚਾ ਵੀ ਦੇਖਦੇ ਹੋ ਪਰ ਕੰਮ ਵੀ ਦੁੱਗਣਾ ਕਰਦਾ, ਲੋਡ ਦੇ ਕਪੈਸਿਟੀ ਦੇ ਹਿਸਾਬ ਨਾਲ ਕੰਮ ਕਰਦਾ ਟਰੈਕਟਰ ਇਹ। ਕਹਿੰਦੇ ਜੱਟਾਂ ਦੇ ਪੁੱਤ ਨੇ ਇਹ। ਤੇ ਜੇਕਰ ਦੋਸਤੋ ਤੁਹਾਨੂੰ ਆਪਣੀ ਮੇਰੀ ਵੀਡੀਓ ਵਧੀਆ ਲੱਗਦੀ ਹੈ ਨਾ, ਸ਼ੇਅਰ ਜ਼ਰੂਰ ਕਰਨਾ ਤੁਸੀਂ, ਹੈ ਨਾ। ਤੇ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਟਰੈਲੀ ਦੇ, ਆਪਾਂ ਟਰੈਲੀ ਕਰਕੇ ਵੀਡੀਓ ਬਣਾਈ ਆ, ਜਿਹੜੀ ਗੱਲ ਆ, ਬਹੁਤ ਘੈਂਟ ਟਰੈਲੀ ਆ, ਤੁਸੀਂ ਵੇਖ ਸਕਦੇ ਹੋ, ਬੱਲਗਾ ਤੋਂ ਤਿਆਰ ਹੁੰਦੀ ਆ ਇਹ, ਜੋ ਕਿ ਇਹ ਪਿੰਡ ਹੈਗਾ ਬੱਲਗਾ, ਜਲੰਧਰ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਪੈਂਦਾ ਇਹ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਕਿ ਮੇਰੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਅਤੇ ਵੀਡੀਓ ਨੂੰ ਕਰਨਾ ਵੱਧ ਤੋਂ ਵੱਧ ਸ਼ੇਅਰ। ਹਾਂ ਵੀਰ ਜੀ, ਆਪਣਾ ਨਾਮ ਕੀ ਹੈ ਜੀ ਤੁਹਾਡਾ?
ਸੁਰਜੀਤ ਸਿੰਘ
ਸਰਜੀਤ ਸਿੰਘ? ਹਾਂਜੀ, ਇਹ ਬਾਈ ਸਰਜੀਤ ਸਿੰਘ ਜੀ ਨੇ, ਜਿਨ੍ਹਾਂ ਦਾ ਟਰੈਕਟਰ ਨਿਊ ਹਾਲੈਂਡ ਆ, ਹੈ ਨਾ ਜੀ, 3600 ਨਿਊ ਹਾਲੈਂਡ। ਤੇ ਬਾਕੀ ਟਰਾਲੀ ਦੇਖੋ, ਜਿਹੜੀ ਗੱਲਬਾਤ ਆ, ਇਹ ਵੀ ਨਾ ਇਸ ਦੇ ਬਰਾਬਰ ਕੋਈ ਚੰਗਾ ਟਰੈਕਟਰ ਆ ਜਾਂਦਾ। 8.5 ਲੱਖ ਦੀ ਟਰਾਲੀ ਆ, ਹੈ ਨਾ ਵੀਰੇ? ਇਹ ਬਾਈ ਕਹਿੰਦਾ ਇੰਨਾ ਆਪਾਂ ਬੋਲਦੇ ਘੱਟ ਆ, ਜਾਣੀ ਕਿ ਵੀਰੇ ਸੰਗਦਾ ਬਾਈ ਥੋੜ੍ਹਾ ਜਿਹਾ ਗਾ। ਚਲੋ ਆਏਂ ਆ ਵੀ ਹਰੇਕ ਬੰਦਾ ਬੋਲ ਨਹੀਂ ਸਕਦਾ ਕੈਮਰੇ ਅੱਗੇ, ਹੈ ਨਾ? ਗੱਲ ਤਾਂ ਇਹ ਆ, ਹੈ ਨਾ ਵੀਰੇ? ਹਾਂ, ਇੰਨਾ ਬਹੁਤ ਆ ਬਾਈ, ਜਾਣੀ ਕਿ ਆਪਣੇ ਕੈਮਰੇ 'ਚ ਵੀਡੀਓ 'ਚ ਆ ਗਿਆ ਵੀ ਬਹੁਤ ਆ। ਬਹੁਤ ਮਾਣ ਬਾਈ ਪਰ ਫਖਰ ਆ। ਬਹੁਤ ਸੋਹਣੀ ਟਰਾਲੀ ਬਣਾਈ ਹੋਈ ਆ ਬਾਈ ਉਹਨਾਂ ਦੇ, ਹੈ ਨਾ? ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਵੀਰ ਨੂੰ, ਹੈ ਨਾ? ਹਾਂਜੀ, ਦੇਖੋ ਕਿਆ ਗੱਲਬਾਤ ਆ, ਹੈ ਨਾ? ਆ ਮਾੜੇ ਵੀਰੇ ਇਸ਼ਾਰੇ ਚਲਾਇਓ ਟਰੈਕਟਰ ਦੇ, ਆਹ ਇਸ਼ਾਰੇ ਚਲਾਇਓ। ਆਹ ਦੇਖੋ, ਇਸ਼ਾਰੇ ਜਗਦੇ ਨੇ ਨਾ, ਨਾਲੇ ਟਰਾਲੀ ਦੇ ਜਗਣਗੇ। ਆਹ ਦੇਖੋ, ਨਾਲੇ ਟਰਾਲੀ ਦੇ ਇਸ਼ਾਰੇ ਜਗਦੇ ਨੇ, ਐਵੇਂ ਨਹੀਂ ਹੈਗੀ 8.5 ਲੱਖ ਬੋਲਦਾ ਇਹ। ਦਰਸ਼ਕ ਵੀਰੋ, ਇੱਕ ਚੀਜ਼ ਹੋਰ ਦਿਖਾਣਾ ਜਿਹੜੀ ਗੱਲ ਰਹਿ ਗਈ ਸੀ ਦੱਸਣ ਤੋਂ। ਆਹ ਦੇਖੋ, ਜਿਹੜੇ ਬਾਈ ਨਾ ਡਰਿੰਕ ਵਗੈਰਾ ਕਰਦੇ ਨੇ, ਆਹ ਦਿਖਾਓ ਜੀ ਇੱਧਰ, ਸਾਰਾ ਕੁਝ ਇੱਥੇ ਡਰਿੰਕ ਰੱਖਣ ਨੂੰ ਵੀ। ਆਹ ਦੇਖੋ ਜੀ, ਡਰਿੰਕ ਬਾਕਸ, ਇਸ ਦੇ ਵਿੱਚ ਤੁਸੀਂ ਜਿਹੜੇ ਬੰਦੇ ਡਰਿੰਕ ਕਰਦੇ ਨੇ, ਹੈ ਨਾ, ਇੰਜੋਏ ਕਰਦੇ ਨੇ, ਉਹਨਾਂ ਵਾਸਤੇ ਆਹ ਵੀ ਰੱਖਿਆ ਹੋਇਆ ਸਿਸਟਮ, ਜਿਵੇਂ ਕਿ ਗਲਾਸ ਤੇ ਬਾਕੀ ਬੋਤਲ ਵਗੈਰਾ, ਕੋਈ ਵੀ ਕੋਕ ਦੀ, ਜਿਵੇਂ ਠੰਡੇ ਦੀ ਜਾਂ ਕੋਈ ਵੀ ਵਿਸਕੀ, ਰਮ, ਕੋਈ ਵੀ ਬੰਦਾ ਪੀਂਦਾ, ਜਿਹੜੇ ਸ਼ੌਂਕੀ ਨੇ, ਆਹ ਚੀਜ਼ ਆ ਬਣਾਈ ਹੋਈ। ਦੇਖੋ ਕਿਆ ਘੈਂਟ ਚੀਜ਼ ਆ, ਹੈ ਨਾ ਬਾਈ ਇਹ? ਤੇ ਬਾਕੀ ਹੋਰ ਗੱਲਾਂ, ਇੱਕ ਹੋਰ ਆ ਮੇਨ ਸਭ ਤੋਂ ਵੱਡੀ ਗੱਲ ਕੀ ਆ ਬਾਈ, ਇਸ ਦੇ ਵਿੱਚ ਨਾ ਜਿਹੜੇ ਚਾਰੇ ਟਾਇਰਾਂ ਨੂੰ ਉਹ ਬ੍ਰੇਕਾਂ ਲੱਗਦੀਆਂ ਨੇ। ਮੇਨ ਗੱਲ ਤਾਂ ਇਹ ਆ ਨਾ, ਜਦੋਂ ਇਸ ਦੇ ਵਿੱਚ ਵਜਨ ਹੁੰਦਾ, ਕਾਫੀ ਵਜਨ ਹੁੰਦਾ, ਟਰੈਕਟਰ ਤਾਂ ਰੋਕ ਨਹੀਂ ਸਕਦਾ ਹੈਗਾ। ਜਿਵੇਂ ਕਿ ਆਪਾਂ ਕਹੀਏ ਵੀ 250-300 ਕੁਆਂਟਲ ਵਜਨ ਹੁੰਦਾ ਟਰਾਲੀ ਦੇ ਵਿੱਚ, 250-300 ਜਿਵੇਂ ਕਿ ਕੁਆਂਟਲ ਵਜਨ ਹੁੰਦਾ ਟਰਾਲੀ ਦੇ ਵਿੱਚ, ਤਾਂ ਜੇ ਟਰੈਕਟਰ ਨੂੰ ਆਪਾਂ ਬ੍ਰੇਕਾਂ ਲਾਵਾਂਗੇ, ਟਰਾਲੀ ਨਾ ਅੱਗੇ ਨੂੰ ਧੋ ਜਾਂਦੀ ਆ, ਟਰੈਕਟਰ ਨੂੰ ਅੱਗੇ ਨੂੰ ਖਿੱਚ ਲੈਂਦੀ ਆ। ਤਾਂ ਫਿਰ ਜੇਕਰ ਤੁਹਾਡੀਆਂ ਨਾ ਟਰਾਲੀ ਦੇ ਵਿੱਚ ਬ੍ਰੇਕਾਂ ਹੋਣਗੀਆਂ, ਇਹ ਬਹੁਤ ਵਧੀਆ ਸਿਸਟਮ ਲੱਗਿਆ ਮੈਨੂੰ, ਇਹ ਬਹੁਤ ਵਧੀਆ ਕੰਮ ਆ ਇਸ ਦਾ, ਜਿਹੜੇ ਕਿ ਇਸ ਦੇ ਵਿੱਚ ਬ੍ਰੇਕਾਂ ਨੇ ਇਹ। ਹਾਂਜੀ ਬਾਈ ਜੀ, ਇਹ ਜਿਹੜੀ ਬਹੁਤ ਵਧੀਆ ਗੱਲ ਆ, ਇਹ ਜਿਹੜੀ ਟਰਾਲੀ ਦੇ ਵਿੱਚ ਬ੍ਰੇਕਾਂ ਲਾਈਆਂ ਹੋਈਆਂ ਨੇ ਬਾਈਆਂ ਨੇ। ਅੱਗੇ ਦਿਖਾ ਦਿਓ ਮਾੜੇ ਜਿਹੇ ਬ੍ਰੇਕਾਂ, ਜਿਹੜੇ ਟਾਇਰ ਨੇ ਇਹ। ਹਾਂਜੀ, ਆਹ ਦੇਖੋ, ਇਹ ਅੱਠ ਟਾਇਰੀ ਟਰਾਲੀ ਹੈ, ਇਹ ਡਬਲ ਟਾਇਰ ਨੇ, ਅੱਠ ਟਾਇਰੀ, ਜਾਣੀ ਕਿ ਇਹ ਅੱਠੇ ਟਾਇਰਾਂ ਨੂੰ ਬ੍ਰੇਕ ਲੱਗਦੀ ਆ ਟਰਾਲੀ ਦੇ। ਹੈ ਵੀਰ, ਅੱਠੇ ਟਾਇਰਾਂ ਨੂੰ ਬ੍ਰੇਕ ਲੱਗਦੀ ਆ ਨਾ ਜੀ। ਇਹ ਤਾਂ ਬਹੁਤ ਵਧੀਆ ਚੀਜ਼ ਆ ਨਾ ਜੀ, ਤੇ ਬਹੁਤ ਵਧੀਆ ਲੱਗੀ ਹੈ ਤੁਹਾਡੀ ਟਰਾਲੀ ਵੀਰੇ ਇਹ, ਹੈ ਨਾ? ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਜੇ ਇਹ ਜਿਹੜੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਹੈ ਨਾ? ਤੇ ਬਹੁਤ ਹੀ ਵਧੀਆ ਚੀਜ਼ ਆ, ਬਹੁਤ ਘੈਂਟ ਚੀਜ਼ ਬਣੀ ਹੋਈ ਆ ਟਰਾਲੀ, ਐਵੇਂ ਨਹੀਂ ਹੈਗੀ ਇਹ। ਪਲਾਹਾ ਐਗਰੀ ਬਲਗਾ ਵਾਲਿਆਂ ਦੀ ਉਹ ਆ, ਬਣਾਉਂਦੇ ਨੇ ਜਿਹੜੇ।
ਜਿਹੜੇ ਵੀ ਔਜ਼ਾਰ ਬਣਾਉਂਦੇ ਨੇ ਨਾ, ਉਹਨਾਂ ਦਾ ਇਹ ਲੋਗੋ ਵੀ ਲੱਗਿਆ ਹੋਇਆ, ਪਲਾਹਾ ਐਗਰੀ ਬਲਗਾ ਪਾਓ ਇੰਟਰਨੈਸ਼ਨਲ। ਇੱਧਰ ਇੱਕ ਹੋਰ ਦਿਖਾ ਦਿਓ, ਉਹਨਾਂ ਦਾ ਮੋਬਾਈਲ ਨੰਬਰ ਦਿਖਾ ਦਿਓ ਜੀ। ਆ ਜਾਓ, ਆਪਾਂ ਇੱਥੇ ਆ ਕੇ ਗੱਲ ਨਿਬੇੜ ਦਿੰਦੇ ਹਾਂ। ਜੇਕਰ ਕਿਸੇ ਭੈਣ ਭਰਾ ਨੇ ਟਰੈਲੀ ਤਿਆਰ ਕਰਵਾਉਣੀ ਹੋਵੇ ਤਾਂ ਇਹ ਨੰਬਰ ਕਰ ਲਓ ਜੀ ਨੋਟ, 9872007333, 98151 71073। ਇਹ ਨੰਬਰ ਆ ਬਾਈਆਂ ਦਾ। ਜੇਕਰ ਬਾਈ ਕਿਸੇ ਨੇ ਨਾ ਟਰੈਲੀ ਤਿਆਰ ਕਰਾਉਣੀ ਹੋਵੇ, ਟਰੈਲੀ ਯਾਨੀ ਕਿ 8.5 ਲੱਖ ਦੀ ਜ਼ਰੂਰ ਪਵੇਗੀ, ਪਰ ਮਰਸਡੀ ਨਾਲੋਂ ਘੱਟ ਨਹੀਂ ਹੈਗੀ ਇਹ, ਹੈਂ। ਪਰ ਟਰੈਲੀ ਆ ਜਿਹਨੂੰ ਕਿਹਾ ਜਾਂਦਾ। ਦੇਖੋ, ਤਿੰਨ ਤਿੰਨ ਹੁੱਕਾਂ ਲਾਈਆਂ ਹੋਈਆਂ ਨੇ ਪਿੱਛੇ। ਤੇ ਆਪਣੀ ਵੀਡੀਓ ਨੂੰ ਇਸ ਨੂੰ ਦੱਬ ਕੇ ਸ਼ੇਅਰ ਕਰਨਾ ਜੀ। ਤੇ ਆਪਾਂ ਫਿਰ ਅਗਲੇ ਵੀਡੀਓ ਤੱਕ ਆਪਣੇ ਨਾਲ ਜੁੜੇ ਰਹੋ। ਆਪਾਂ ਹੈਗੇ ਆ PB 23 ਵਾਲੇ, ਹੈ ਨਾ, ਯਾਨੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਚੰਗਾ ਜੀ ਬਾਈ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।